ਰਾਤ ਨੂੰ ਇੱਥੇ ਨਿਗਰਾਨੀ ਕਰਨੀ ਪੈਣੀ ਆ, ਠੀਕ ਐ।
ਪਹਿਲਾਂ ਨਾਲੋਂ ਪਾਣੀ ਵਧਿਆ?
ਪਹਿਲਾਂ ਨਾਲੋਂ ਪਾਣੀ ਆਹ 3-4 ਘੰਟੇ 6 ਇੰਚੀ ਪਾਣੀ ਵਧ ਗਿਆ।
ਠੀਕ ਐ।
1:30 ਵਜੇ ਤੋਂ ਲੈ ਕੇ ਹੁਣ ਤੱਕ। ਇਹ ਹੁਣ ਜਿਹੜਾ ਪਾਣੀ ਪਿੱਛੋਂ
ਜਿਹੜੇ ਬੰਨ੍ਹ ਦੇ ਉੱਪਰ ਮੈਂ ਜਾ ਰਿਹਾ ਇਸ ਟਾਈਮ, ਜਿਸ ਹਿਸਾਬ ਨਾਲ ਪਾਣੀ ਵਧਦਾ ਪਿਆ ਵਾ ਤੇ ਕੱਲ੍ਹ ਤੱਕ ਇਹਦੇ ਉੱਪਰੋਂ ਵੀ ਪਾਣੀ ਚੱਲ ਜਾਣਾ ਵਾ। ਤੇ ਕੱਲ੍ਹ ਆਪਾਂ ਉਹ ਅੱਗੇ ਤੱਕ ਗਏ ਸੀਗੇ ਤੇ ਅੱਜ ਰਸਤਾ ਸਾਰਾ ਈ ਬੰਦ ਹੋ ਗਿਆ ਵਾ ਤੇ ਮਿੱਟੀ ਸਾਰੀ ਰੁੜ੍ਹ ਗਈ ਆ ਪਾਣੀ ਦੇ ਵਿੱਚ। ਪੱਥਰਾਂ ਦੇ ਉੱਪਰ ਤਾਰ ਲਾਈ ਹੋਈ ਆ। ਪਾਣੀ ਘੁੰਮ ਘੁੰਮ ਕੇ ਜਾ ਰਿਹਾ ਵਾ ਥੱਲੇ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਆਂ। ਅੱਜ ਆਪਾਂ ਆਏ ਸੀਗੇ ਇੱਧਰ ਸੁਲਤਾਨਪੁਰ ਲੋਧੀ ਤੋਂ ਅੱਗੇ ਪੈਂਦਾ ਵਾ 15-20 ਕਿਲੋਮੀਟਰ ਅੱਗੇ, ਤੇ ਇੱਧਰ ਬਿਆਸ ਰਿਵਰ ਚੱਲਦਾ ਪਿਆ ਵਾ ਤੇ ਇੱਧਰਲੀ ਸਾਈਡ ਵੀ ਬਹੁਤ ਜ਼ਿਆਦਾ ਪਾਣੀ ਆ। ਤੇ ਇੱਧਰ ਪਾਣੀ ਦਾ ਲੈਵਲ ਕਾਫੀ ਵਧਿਆ ਹੋਇਆ ਵਾ। ਤੇ ਆਹ ਬਿਲਕੁਲ ਸਾਹਮਣੇ ਜਿਹੜਾ ਤੁਸੀਂ ਦੇਖਦੇ ਆ ਵਾਲਾ, ਇਹ ਹੈਗਾ ਵਾ ਮੁੰਡਾ ਪਿੰਡ, ਜਿਹੜਾ ਗੋਇੰਦਵਾਲ ਵਾਲੀ ਸਾਈਡ ਪੈਂਦਾ ਵਾ। ਪਾਣੀ ਦੀ ਸਪੀਡ ਚੈੱਕ ਕਰੋ, ਬੋਟੀ ਕਿੰਨੀ ਫਾਸਟ ਰੁੜ੍ਹ ਰੁੜ੍ਹ ਕੇ ਜਾ ਰਹੀ ਆ। ਇੱਥੇ ਕਿਸ਼ਤੀ ਵੀ ਬੰਨ੍ਹੀ ਹੋਈ ਆ ਐਮਰਜੈਂਸੀ ਵਾਸਤੇ। ਤੇ ਇੱਧਰ ਦੇਖੋ ਕਿੰਨਾ ਪਾਣੀ ਆ ਬਿਆਸ ਰਿਵਰ ਦਾ। ਤੇ ਥੋੜ੍ਹਾ ਜਿਹਾ ਰਹਿ ਗਿਆ ਲੈਵਲ ਤੇ ਬੰਨ੍ਹ ਦੇ ਉੱਪਰ ਨੂੰ ਪਾਣੀ ਆ ਜਾਣਾ ਵਾ। ਜੇ ਮਤਲਬ ਕਿ ਪਿੱਛੋਂ ਪਾਣੀ ਨਹੀਂ ਵਧੂਗਾ ਤੇ ਫੇਰ ਤਾਂ ਸਹੀ ਆ, ਜੇ ਪਿੱਛੋਂ ਪਾਣੀ ਵਧਦਾ ਵਾ ਤੇ ਆਹ ਬੰਨ੍ਹ ਕ੍ਰਾਸ ਕਰ ਲੂਗਾ ਪਾਣੀ। ਇੱਧਰਲੀ ਸਾਈਡ ਬਹੁਤ ਜ਼ਿਆਦਾ ਪਾਣੀ ਆ। ਇਹ ਬਾਹੂਪੁਰ ਤੋਂ ਅੱਗੇ ਪੈ ਜਾਂਦਾ ਵਾ 5-6 ਕਿਲੋਮੀਟਰ। ਤੇ ਇੱਧਰ ਆ ਆਪਣੇ ਜਿਹੜਾ ਗੋਇੰਦਵਾਲ ਸਾਹਿਬ ਥਰਮਲ ਪਲਾਂਟ ਲੱਗਾ ਹੋਇਆ ਵਾ, ਆਹ ਆਪਾਂ ਵੀਡੀਓ 'ਚ ਦਿਖਾਉਂਦੇ ਤੁਹਾਨੂੰ ਜ਼ੂਮ ਕਰਕੇ। ਆਹ ਦੇਖੋ ਬਣਿਆ ਹੋਇਆ। ਤੇ ਪਾਣੀ ਦਾ ਵਹਾਅ ਵੀ ਬਹੁਤ ਜ਼ਿਆਦਾ ਤੇਜ਼ ਆ।
ਇੱਥੇ ਆਪਾਂ ਨੂੰ ਭਾਜੀ ਹੋਣੀ ਮਿਲੇ ਸੀਗੇ ਤੇ ਆਪਾਂ ਭਾਜੀ ਹੋਣਾਂ ਤੋਂ ਪੁੱਛਦੇ ਆਂ। ਭਾਜੀ, ਕੀ ਦੱਸਿਓ ਇਸ ਦਰਿਆ ਬਾਰੇ?
ਇੱਥੇ ਦਰਿਆ ਬਾਰੇ ਵੀ ਇਹ ਹੁਣ ਦਰਿਆ ਦਾ ਇਸ ਸਾਈਡ ਕਾਫੀ ਨਿਮਾਣ ਆ।
ਹਾਂਜੀ।
ਜੇ ਉਹ ਦਰਿਆ 'ਚ ਪਾਣੀ ਯਾਨੀ ਕਿ ਜੇ ਮੰਨ ਲਓ 2 ਫੁੱਟ ਡਾਊਨ ਵੀ, ਇੱਧਰ 2 ਫੁੱਟ ਜਿਹੜਾ ਹਾਈ ਰਹਿੰਦਾ ਪਾਣੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਹੁਣ ਆਹ 1:30 ਵਜੇ ਤੋਂ ਲੈ ਕੇ ਹੁਣ ਤੱਕ 8-9 ਇੰਚ ਜਿਹੜਾ ਪਾਣੀ ਚੜ੍ਹ ਚੁੱਕਾ ਵਾ।
ਠੀਕ ਹੈ ਜੀ।
ਪਾਣੀ ਦੀ ਸਪੀਡ ਵੀ ਕਾਫੀ ਆ। ਜੇ ਸਪੀਡ ਦੇ ਹਿਸਾਬ ਨਾਲ ਆਪਾਂ ਪਾਣੀ ਦਾ ਲੈਵਲ ਵੇਖੀਏ ਜਿਹੜਾ ਹੁਣ ਚੜ੍ਹਿਆ ਵਾ ਆਹ 2-3 ਘੰਟਿਆਂ 'ਚ, ਤੇ ਇਹ ਆਪਣਾ ਮੈਨੂੰ ਲੱਗਦਾ ਵੀ ਸਵੇਰ 4 ਵਜੇ ਤੱਕ ਇਹ ਪੂਰਾ ਫੁੱਲ ਹੋ ਜਾਊਗਾ ਆਪਣੇ ਆਹ ਬੰਨ੍ਹ ਦੇ ਲੈਵਲ ਤੱਕ।
ਹਾਂਜੀ। ਠੀਕ ਹੈ ਜੀ।
ਇੱਧਰ ਫਿਰ ਬੰਨ੍ਹ ਨੂੰ ਉੱਧਰ ਡਾਊਨ ਰਹਿੰਦਾ, ਪਰ ਇੱਧਰ ਬੰਨ੍ਹ ਨੂੰ ਖਤਰਾ ਬਹੁਤ ਰਹਿੰਦਾ, ਕਿਉਂਕਿ ਇਹ ਜਿਹੜਾ ਦਰਿਆ ਵਾ ਕਾਫੀ ਚੜ੍ਹਾਈ ਦੇ ਵਿੱਚ ਵਾ।
ਹਾਂਜੀ।
ਤੇ ਇੱਧਰ ਫਿਰ ਪਾਣੀ ਜਿਹੜਾ ਅਗਾੜੀ ਹਰੀਕੇ ਤੋਂ ਡਾਫ ਲੱਗ ਜਾਂਦੀ ਆ, ਉਹ ਰਿਲੀਜ਼ ਨਹੀਂ ਕਰਦੇ।
ਠੀਕ ਹੈ।
ਇੱਥੇ ਫਿਰ ਬੰਨ੍ਹ ਟੁੱਟਣ ਦਾ ਖਤਰਾ ਰਹਿੰਦਾ। ਇੱਥੇ ਫਿਰ ਸਾਰੀ ਆਹ ਘਰ ਵੀ ਲਾਗੇ ਲਾਗੇ ਇੱਧਰ ਆਹ ਸਾਈਡ।
ਹਾਂਜੀ।
ਤੇ ਫਿਰ ਜਾਨ ਐਦਾਂ ਹੀ ਕਰਦੀ ਆ ਵੀ ਪਤਾ ਨਹੀਂ ਕੀ ਹੋ ਜਾਣਾ ਵਾ। ਤੇ ਫਿਰ ਹੁਣ ਰਾਤ ਨੂੰ ਵੀ ਜਿੱਦਾਂ ਹੁਣ ਪਾਣੀ ਚੜ੍ਹਨ ਡਿਆ, ਹੁਣ ਰਾਤ ਨੂੰ ਇੱਥੇ ਨਿਗਰਾਨੀ ਕਰਨੀ ਪੈਣੀ ਆ। ਠੀਕ ਹੈ।
ਪਹਿਲਾਂ ਨਾਲੋਂ ਪਾਣੀ ਵਧਿਆ?
ਪਹਿਲਾਂ ਨਾਲੋਂ ਪਾਣੀ ਆਹ 3-4 ਘੰਟੇ 6 ਇੰਚੀ ਪਾਣੀ ਵਧ ਗਿਆ।
ਠੀਕ ਹੈ।
1:30 ਵਜੇ ਤੋਂ ਲੈ ਕੇ ਹੁਣ ਤੱਕ। ਇਹ ਹੁਣ ਜਿਹੜਾ ਪਾਣੀ ਪਿੱਛੋਂ ਆਉਣ ਡਿਆ, 4 ਵਜੇ ਤੱਕ ਪਤਾ ਲੱਗੂ ਵੀ ਕਿੰਨਾ ਪਾਣੀ ਚੜ੍ਹਦਾ।
ਠੀਕ ਹੈ ਜੀ।
ਹਾਂਜੀ।
ਦੋਸਤੋ, ਇਹ ਪਾਣੀ ਬਿਆਸ ਦਰਿਆ ਤੋਂ ਆ ਰਿਹਾ ਵਾ ਤੇ ਅੱਗੇ ਇੱਧਰ ਸਿੱਧਾ ਬਿਲਕੁਲ ਹਰੀਕੇ ਪੱਤਣ ਜਾ ਰਿਹਾ ਵਾ ਤੇ ਪਾਣੀ ਦੀ ਸਪੀਡ ਬਹੁਤ ਜ਼ਿਆਦਾ ਫਾਸਟ ਆ। ਤੇ ਆਹ ਦੇਖੋ, ਇੱਥੇ ਗੋਲ ਗੋਲ ਘਮੀਰੀ ਘਮੀਰੀ ਵਾਂਗ ਘੁੰਮਦਾ ਪਿਆ ਵਾ। ਇੱਥੋਂ ਪਾਣੀ ਡੂੰਘਾ ਹੋਣਾ ਵਾ। ਤੇ ਇੱਥੇ ਇਦਾਂ ਪੱਥਰ ਲੱਗੇ ਹੋਏ ਆ, ਇੱਧਰਲੀ ਸਾਈਡ ਵੀ ਲੱਗੇ ਹੋਏ ਅੱਗੇ।
ਆਪਾਂ ਕੱਲ੍ਹ ਆਏ ਸੀਗੇ, ਕੱਲ੍ਹ ਪਾਣੀ ਦਾ ਲੈਵਲ ਘੱਟ ਸੀਗਾ ਤੇ ਅੱਜ ਪਾਣੀ ਦਾ ਲੈਵਲ ਪਹਿਲਾਂ ਨਾਲੋਂ ਵਧਿਆ ਹੋਇਆ ਵਾ। ਤੇ ਪੌਂਗ ਡੈਮ ਦੇ ਗੇਟ ਵੀ ਖੋਲ੍ਹੇ ਗਏ ਆ, ਉੱਧਰੋਂ ਵੀ ਪਾਣੀ ਆ ਰਿਹਾ ਵਾ ਇੱਧਰ।
ਪੱਥਰਾਂ ਦੇ ਉੱਪਰ ਤਾਰ ਲਾਈ ਹੋਈ ਆ। ਇੱਥੋਂ ਕਰਕੇ ਪਾਣੀ ਬਹੁਤ ਜ਼ਿਆਦਾ ਡੂੰਘਾ ਵਾ। ਪਾਣੀ ਘੁੰਮ ਘੁੰਮ ਕੇ ਜਾ ਰਿਹਾ ਵਾ ਥੱਲੇ ਨੂੰ।
ਦੋਸਤੋ, ਆਪਾਂ ਕੱਲ੍ਹ ਜਿਹੜੀ ਜਗ੍ਹਾ ਤੇ ਆਏ ਸੀ, ਅੱਜ ਫੇਰ ਆਪਾਂ ਆਏ ਆਂ ਤੇ ਅੱਜ ਹੈਗੀ 8 ਤਰੀਕ ਤੇ ਅੱਜ ਆਪਾਂ ਤੁਹਾਨੂੰ 8 ਤਰੀਕ ਦੀ ਅਪਡੇਟ ਦੇ ਰਹੇ ਆਂ। ਅੱਜ ਇੰਨਾ ਕੁ ਪਾਣੀ ਹੈਗਾ ਵਾ। ਪਹਿਲਾਂ ਨਾਲੋਂ ਪਾਣੀ ਵਧਿਆ ਵਾ। ਇੱਥੇ ਕਿਸ਼ਤੀ ਵੀ ਲਾਈ ਹੋਈ ਆ ਐਮਰਜੈਂਸੀ ਵਾਸਤੇ। ਕੱਲ੍ਹ ਪਾਣੀ ਘੱਟ ਸੀਗਾ, ਅੱਜ ਪਾਣੀ ਜ਼ਿਆਦਾ ਹੋ ਗਿਆ ਵਾ। ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾਇਆ ਸੀਗਾ, ਇੱਥੇ ਬੰਨ੍ਹ ਬਿਲਕੁਲ ਸਹੀ ਸੀਗਾ ਤੇ ਅੱਜ ਦੇਖੋ ਬੰਨ੍ਹ ਇੱਥੋਂ ਵੀ ਮਿੱਟੀ ਖਿਸਕ ਗਈ ਆ। ਤੇ ਬਿਲਕੁਲ ਹੀ ਰਹਿ ਗਈ ਥੋੜ੍ਹੀ ਜਿਹੀ ਮਿੱਟੀ। ਇਹ ਵੀ ਰਾਤ ਤੱਕ ਹੋ ਸਕਦਾ ਬਿਲਕੁਲ ਹੀ ਕਲੀਅਰ ਹੋ ਜਾਵੇ, ਇਹ ਵੀ ਰੁੜ੍ਹ ਜਾਵੇ ਮਿੱਟੀ।
ਆਪਾਂ ਤੁਹਾਨੂੰ 8 ਅਗਸਤ ਦੀ ਅਪਡੇਟ ਦੇ ਰਹੇ ਆਂ ਤੇ ਕੱਲ੍ਹ ਆਪਾਂ 7 ਅਗਸਤ ਆਏ ਸੀਗੇ ਤੇ ਕੱਲ੍ਹ ਆਪਾਂ ਉਹ ਅੱਗੇ ਤੱਕ ਗਏ ਸੀਗੇ ਤੇ ਅੱਜ ਰਸਤਾ ਸਾਰਾ ਹੀ ਬੰਦ ਹੋ ਗਿਆ ਵਾ ਤੇ ਮਿੱਟੀ ਸਾਰੀ ਰੁੜ੍ਹ ਗਈ ਆ ਪਾਣੀ ਦੇ ਵਿੱਚ। ਤੇ ਹੋ ਸਕਦਾ ਵਾ ਰਾਤ ਤੱਕ ਆਹ ਵੀ ਜਿਹੜਾ ਬੰਨ੍ਹ ਥੋੜ੍ਹਾ ਜਿਹਾ ਰਹਿੰਦਾ ਵਾ, ਇਹ ਵੀ ਰੁੜ੍ਹ ਜਾਵੇ। ਤੇ ਪਾਣੀ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਵੱਧ ਗਿਆ ਵਾ ਤੇ ਫਾਸਟ ਵੀ ਬਹੁਤ ਆ ਚੱਲ ਰਿਹਾ ਵਾ ਪਾਣੀ। ਪਿੱਛੋਂ ਪੌਂਗ ਡੈਮ ਦੇ ਵਿੱਚੋਂ ਪਾਣੀ ਕੱਲ੍ਹ ਛੱਡਿਆ ਗਿਆ ਵਾ ਤੇ ਉਹਦੇ ਕਰਕੇ ਲੱਗਦਾ ਵਾ ਕਿ ਪਾਣੀ ਦਾ ਲੈਵਲ ਜ਼ਿਆਦਾ ਵੱਧ ਗਿਆ ਵਾ। ਜਿਹੜੇ ਬੰਨ੍ਹ ਦੇ ਉੱਪਰ ਮੈਂ ਜਾ ਰਿਹਾ ਇਸ ਟਾਈਮ, ਜਿਸ ਹਿਸਾਬ ਨਾਲ ਪਾਣੀ ਵੱਧਦਾ ਪਿਆ ਵਾ ਤੇ ਕੱਲ੍ਹ ਤੱਕ ਇਹਦੇ ਉੱਪਰੋਂ ਵੀ ਪਾਣੀ ਚੱਲ ਜਾਣਾ ਵਾ ਤੇ ਬਿਲਕੁਲ ਥੋੜ੍ਹਾ ਜਿਹਾ ਰਹਿ ਗਿਆ ਵਾ, ਪਾਣੀ ਉੱਪਰ ਆਉਣ ਹੀ ਵਾਲਾ ਵਾ ਇਹਦੇ।